ਵਿੱਚ ਦੂਜੀ ਵਾਰ ਸਾਹਿਤਕ ਸਮਾਗਮ ਵਿੱਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ। ਪਹਿਲੀ ਵਾਰ ਵੀ ਮੈਂ ਬਾਬਾ ਸਾਹਿਬ ਜੀ ਦੇ ਪ੍ਰੋਗਰਾਮ ਤੇ ਹੀ ਇੱਥੇ ਆਈ ਸੀ ਤੇ ਮੈਂ ਬਹੁਤ ਹੀ ਆਪਣੇ ਆਪ ਨੂੰ ਵਡਭਾਗਾ ਸਮਝਦੀ ਹਾਂ ਕਿ ਅੱਜ ਮੈਂ ਦੂਜੀ ਵਾਰ ਆਈ ਔਰ ਤੁਸੀਂ ਇੰਨੇ ਮਹਾਨ ਲੋਕ ਜਿਹੜੇ ਆ ਮੈਨੂੰ ਦੇਖਣ ਨੂੰ ਮਿਲੇ, ਤੁਹਾਨੂੰ ਮਿਲਣ ਦਾ ਮੌਕਾ ਮਿਲਿਆ। ਬਾਕੀ ਜਿਹੜਾ ਬਾਬਾ ਸਾਹਿਬ ਜੀ ਬਾਰੇ ਬੱਚੇ ਵੀ ਬੁੱਟਰ ਸਕੂਲ ਦੇ ਬਹੁਤ ਕੁਝ ਬਿਆਨ ਕਰਕੇ ਗਏ ਹੈ ਤੇ ਮਾਣ ਵਾਲੀ ਗੱਲ ਇਹ ਹੈ ਕਿ ਅਸੀਂ ਵਰਕਸ਼ਾਪ, ਸਾਹਿਤਕ ਵਰਕਸ਼ਾਪ ਸਿਰਜਣਾ ਅਤੇ ਸੰਵਾਦ ਸਾਹਿਤ ਸਭਾ ਰਜਿਸਟਰਡ ਮੋਗਾ ਵੱਲੋਂ ਬੁੱਟਰ ਕਲਾਂ ਦੇ ਵਿੱਚ ਜਿਹੜੀ ਹੈਗੀ ਆ ਲਾਈ ਸੀ ਤੇ ਉਦੋਂ ਅਸੀਂ ਇਹਨਾਂ ਬੱਚਿਆਂ ਨੂੰ ਦੱਸਿਆ ਸੀ ਕਿ ਕਿਵੇਂ ਆਪਾਂ ਕਹਾਣੀ, ਕਵਿਤਾ, ਲੇਖ ਆਲੇ ਦੁਆਲੇ ਚੋਂ ਹੀ, ਆਪਦੀ ਜ਼ਿੰਦਗੀ ਚੋਂ, ਕਿਸੇ ਸਹੇਲੀ ਦੋਸਤ ਦੀ ਜ਼ਿੰਦਗੀ ਚੋਂ ਕੋਈ ਉਹ ਤੁਹਾਨੂੰ ਗੱਲ ਦੱਸਦਾ ਹੈ ਤੇ ਆਪਾਂ ਕਿਵੇਂ ਉਹ ਲਿਖ ਸਕਦੇ ਹਾਂ। ਤੇ ਅੱਜ ਅਸੀਂ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਬੱਚੇ ਜਿਹੜੇ ਨੰਨ੍ਹੇ ਕਵੀ, ਆਉਣ ਵਾਲਾ ਸਮਾਜ ਜਿਹੜਾ ਸਿਰਜਣਾ ਹੈ, ਇਹਨਾਂ ਬੱਚਿਆਂ ਦੇ ਹੱਥ ਦੇ ਵਿੱਚ ਹੈ। ਮੈਂ ਦੇਖ ਰਹੀ ਸੀ ਕਿ ਜਦੋਂ ਲਾਲੀ ਕਰਤਾਰਪੁਰੀ ਜੀ ਆਪਣੀ ਰਚਨਾ ਬੋਲ ਰਹੇ ਸੀ ਤਾਂ ਬੱਚੇ ਇੰਨਾ ਗੌਰ ਨਾਲ ਉਹਨੂੰ ਸੁਣ ਰਹੇ ਸੀ, ਜੋ ਕਿ ਬਹੁਤ ਵੱਡੀ ਗੱਲ ਹੈ। ਅੱਜ ਦੇ ਜਿਵੇਂ ਦਾ ਯੁੱਗ ਚੱਲ ਰਿਹਾ ਹੈ ਤੇ ਆਪਾਂ ਇਹਨਾਂ ਬੱਚਿਆਂ ਨੂੰ ਜਿਹੜਾ ਸਕੂਲ ਤੋਂ ਹੀ ਫੜ ਕੇ ਸਾਹਿਤਕ ਵੱਲ, ਪੁਸਤਕਾਂ ਵੱਲ, ਜਿਵੇਂ ਦਸਤਾਰ ਮੁਕਾਬਲਿਆਂ ਵੱਲ ਪ੍ਰੇਰਿਤ ਕਰਾਂਗੇ ਤਾਂ ਮੈਨੂੰ ਲੱਗਦਾ ਹੈ ਵੀ ਸਾਡਾ ਅੱਜ ਦਾ ਸਮਾਗਮ ਉਹ ਸਫਲ ਹੋ ਜਾਊਗਾ, ਮੈਂ ਇਹ ਸਮਝਦੀ ਹਾਂ। ਕਿਉਂਕਿ ਆਪਾਂ ਇੱਥੇ ਜਿੰਨੇ ਵੀ ਜਾਣੇ ਬੈਠੇ ਹਾਂ, ਜੇ ਆਪਾਂ ਅੱਜ ਤੋਂ ਹੀ ਜਾ ਕੇ ਇਹਨਾਂ ਚੀਜ਼ਾਂ ਵੱਲ ਧਿਆਨ ਦੇਈਏ, ਗੁਰਬਾਣੀ ਮੁਕਾਬਲੇ ਕਰਵਾਈਏ ਔਰ ਦਸਤਾਰ ਮੁਕਾਬਲੇ ਕਰਾਈਏ, ਤਾਂ ਮੈਨੂੰ ਲੱਗਦਾ ਹੈ ਵੀ ਉਹ ਦਿਨ ਦੂਰ ਨਹੀਂ ਜਦੋਂ ਹੌਲੀ ਹੌਲੀ ਇਸ ਚੀਜ਼ ਦਾ ਨਸ਼ਾ ਇਸ ਨੌਜਵਾਨ ਪੀੜ੍ਹੀ ਨੂੰ ਲੱਗ ਜਾਊਗਾ। ਕਿਉਂਕਿ ਇਹ ਬੱਚੇ ਖੁਦ ਆਪਣੀਆਂ ਲਿਖਤਾਂ ਲਿਖਦੇ ਨੇ। ਹਜੇ ਸਾਲ ਨਹੀਂ ਹੋਇਆ ਸਾਨੂੰ ਵਰਕਸ਼ਾਪ ਲਾਈ ਨੂੰ, ਔਰ ਇੰਨਾ ਸੋਹਣਾ ਇਹ ਜਿਹੜਾ ਹੈ ਉਹਨਾਂ ਨੂੰ ਬੋਲਦੇ ਵੀ ਨੇ। ਤੇ ਮੈਨੂੰ ਹੋਰ ਮਾਣ ਇਹ ਮਹਿਸੂਸ ਹੋ ਰਿਹਾ ਕਿ ਅੱਜ ਲਾਲੀ ਕਰਤਾਰਪੁਰੀ ਜੀ, ਜੋ ਬਹੁਤ ਹੀ ਮਹਾਨ ਸ਼ਖਸੀਅਤ ਨੇ, ਉਹ ਸਾਡੇ ਵਿਚਕਾਰ ਆਏ, ਇਸ ਜਿਹੜਾ ਪ੍ਰੋਗਰਾਮ ਦੀ ਜੋ ਸ਼ੋਭਾ ਵਧਾਈ ਹੈ ਉਹਨਾਂ ਨੇ ਅੱਜ ਦੇ ਸਮਾਗਮ ਦੀ। ਤੇ ਮੈਂ ਇਹਨਾਂ ਨੂੰ ਨਾ ਇਹਨਾਂ ਬੱਚਿਆਂ ਤੋਂ ਵੀ ਛੋਟੀ ਹੋਊਂਗੀ ਜਦੋਂ ਦੀ ਮੈਂ ਇਹਨਾਂ ਨੂੰ ਅਖਬਾਰਾਂ 'ਚ, ਕਿਸੇ ਦੇ ਘਰੋਂ ਅਖਬਾਰ ਲਿਆਉਣਾ ਤੇ ਮੈਂ ਉਹਦੇ ਵਿੱਚੋਂ ਇਹਨਾਂ ਨੂੰ ਪੜ੍ਹਦੀ ਰਹੀ ਹਾਂ। ਮੇਰੇ ਜਿਹੜੇ ਘਰ ਦਾ ਹੈਗਾ ਹੈ, ਕੋਈ ਦੂਰ ਦਾ ਲੈਣਾ ਦੇਣਾ ਵੀ ਨਹੀਂ ਕਿ ਕੋਈ ਲਿਖਦਾ ਹੋਵੇ। ਪਰ ਉਦੋਂ ਤਾਂ ਜਦੋਂ ਅਸੀਂ ਏਡੇ ਏਡੇ ਛੋਟੇ ਸੀ, ਉਦੋਂ ਤਾਂ ਅਖਬਾਰ ਰਸਾਲੇ ਦੇਖਣ ਵੀ ਨਹੀਂ ਦਿੰਦੇ ਸੀ ਘਰ ਦੇ ਸਾਨੂੰ। ਤੇ ਪਰ ਫੇਰ ਵੀ ਅਸੀਂ ਕਿਵੇਂ ਨਾ ਕਿਵੇਂ ਜਿਹੜਾ ਹੈਗਾ ਏ ਲੇਖਕਾਂ ਨੂੰ ਪੜ੍ਹ ਲੈਂਦੇ ਸੀ। ਤੇ ਹੌਲੀ ਹੌਲੀ ਮੈਂ ਵੀ ਛੋਟੀ ਕਲਾਸ ਤੋਂ ਹੀ, ਛੇਵੀਂ ਸੱਤਵੀਂ ਤੋਂ ਜਿਹੜਾ ਲਿਖਣ ਲੱਗ ਗਈ ਸੀ। ਪਰ ਮੈਨੂੰ ਲੱਗਦਾ ਹੈ ਵੀ ਹਜੇ ਤੱਕ ਵੀ ਮੇਰੇ ਅੱਧੇ ਰਿਸ਼ਤੇਦਾਰਾਂ ਨੂੰ ਨਹੀਂ ਪਤਾ ਕਿ ਮੈਂ ਲਿਖਦੀ ਵੀ ਹਾਂ। ਮੇਰੀਆਂ ਲਿਖਤਾਂ ਜਿਹੜੀਆਂ ਹੈਗੀਆਂ ਪਾਕਿਸਤਾਨ ਦੇ ਵਿੱਚ ਛਪ ਚੁੱਕੀਆਂ।